ਹੋਣਾ ਜਿਹੜਾ ਫਰੇਮ ਬਣ ਗਿਆ ਵਾ। ਇੱਕ ਮਿੰਟ ਠਹਿਰੋ, ਠਹਿਰੋ, ਖੜੋ ਖੜੋ ਭਾਜੀ ਖੜੋ।
ਬਾਰ੍ਹਵੀਂ ਦੇ ਨਤੀਜਿਆਂ ਦੇ ਵਿੱਚ ਲੁਧਿਆਣੇ ਦੇ ਮੁੰਡੇ ਨੇ ਬਾਜ਼ੀ ਮਾਰੀ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਬਾਰ੍ਹਵੀਂ ਦੇ ਨਤੀਜੇ ਦਾ ਐਲਾਨ ਕੀਤਾ ਤੇ Ludhiana B C M focal point school ਦਾ ਵਿਦਿਆਰਥੀ ਏਕਮਪ੍ਰੀਤ ਕਮਰਸ ਵਿਸ਼ੇ ਵਿੱਚ ਪੰਜਾਬ ਭਰ ਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਏਕਮ ਦੇ ਪੰਜ ਸੌ ਚੋਂ ਪੰਜ ਸੌ ਅੰਕ ਆਏ ਨੇ। ਉਸ ਦਾ ਅੱਜ ਸਕੂਲ ਪੁੱਜਣ ਤੇ ਭਰਵਾਂ ਸਵਾਗਤ ਕੀਤਾ ਗਿਆ। ਏਕਮਪ੍ਰੀਤ ਗੱਤਕੇ ਦਾ ਵੀ ਨੈਸ਼ਨਲ ਪੱਧਰ ਦਾ ਖਿਡਾਰੀ ਹੈ। ਸਕੂਲ ਦੀ ਪ੍ਰਿੰਸੀਪਲ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਸਕੂਲ ਦਾ ਵਿਦਿਆਰਥੀ ਪੰਜਾਬ ਭਰ ਦੇ ਵਿੱਚ ਅੱਵਲ ਆਇਆ ਹੈ। ਉਹਨਾਂ ਕਿਹਾ ਕਿ ਉਹ ਗੱਤਕੇ ਦਾ ਵੀ ਚੈਂਪੀਅਨ ਅਤੇ ਪੜ੍ਹਾਈ ਵਿੱਚ ਵੀ ਅੱਗੇ ਰਹਿੰਦਾ ਹੈ। ਉਹਨਾਂ ਕਿਹਾ ਕਿ ਸਕੂਲ ਦੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੀ ਸਖਤ ਮਿਹਨਤ ਰਹੀ ਹੈ। ਇਹਨਾਂ ਨੇ ਵਿਦਿਆਰਥੀ ਦੀ ਹੌਸਲਾ ਅਫਜ਼ਾਈ ਕੀਤੀ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹੋਰ ਉੱਪਰ
ਵੀਰੇ, ਸ਼ੁਭ ਨਾਮ ਜੀ?
ਏਕਮਪ੍ਰੀਤ ਸਿੰਘ।
ਕਿਹੜੀ ਕਲਾਸ?
ਟਵੈਲਥ।
ਕਮਰਸ।
ਅੱਛਾ, ਕਿੰਨੇ ਨੰਬਰ ਆਏ ਨੇ, ਕਦੋਂ ਪਤਾ ਲੱਗਿਆ ਤੁਹਾਨੂੰ?
ਹੰਡਰਡ ਪਰਸੈਂਟ।
ਮੈਡਮ ਨੇ ਦੱਸਿਆ ਸੀ ਪੰਜ ਸੌ ਆਊਟ ਆਫ ਪੰਜ ਸੌ ਆਏ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਮਨ ਨੂੰ?
ਬਹੁਤ ਖੁਸ਼ੀ ਤਾਂ ਹੈਗੀ ਹੈ।
ਬਹੁਤ ਖੁਸ਼ੀ ਹੈ। ਕਿੰਨੀ ਕੁ ਮਿਹਨਤ ਕਰਦੇ ਸੀ? ਕਹਿੰਦੇ ਤੁਸੀਂ ਅਹ, ਗੇਮਾਂ ਵੀ ਖੇਡਣ ਵਾਸਤੇ ਬਾਹਰ ਵੀ ਜਾਂਦੇ ਹੁੰਦੇ ਸੀ।
ਪੰਜ।
ਹਾਂਜੀ।
ਕਿੱਥੇ?
ਮੈਂ ਗਿਆ ਸੀਗਾ, ਨੈਸ਼ਨਲ ਖੇਡਿਆ ਮੈਂ, ਛੱਤੀਸਗੜ੍ਹ, ਅਸਾਮ ਵਗੈਰਾ ਵੀ ਗਿਆ ਸੀ।
ਅੱਛਾ।
ਹਾਂਜੀ, ਮੇਰੇ ਕੋਚ ਸਾਹਿਬ ਸੀਗੇ ਅ, ਸਰਦਾਰ ਅਮਨਜੀਤ ਸਿੰਘ ਭੱਟੀ, ਉਹਨਾਂ ਨੇ ਸਿਖਾਇਆ ਅਤੇ ਉਹਨਾਂ ਕਰਕੇ ਉੱਥੇ ਤੱਕ ਗਿਆ ਅਤੇ ਉਹਦੇ ਐਕਸਟਰਾ ਨੰਬਰ ਵੀ ਲੱਗੇ ਆ ਅਤੇ ਬਾਕੀ ਮੈਡਮਾਂ ਦੀ ਮਿਹਨਤ ਆ।
ਕਿਹੜੀ ਕਿਹੜੀ ਗੇਮ ਖੇਡਦਾ?
ਗੱਤਕਾ ਖੇਡਦਾ ਸੀ।
ਅੱਛਾ।
ਅੱਛਾ, ਜਿਸ ਤਰ੍ਹਾਂ ਤੁਹਾਡਾ ਸਬਜੈਕਟ ਜਿਹੜਾ ਕਮਰਸ ਆ, ਕਾਫੀ ਟਫ ਸਬਜੈਕਟ ਸੀਗਾ, ਨਾਲ ਗੇਮ, ਕਿੰਨੀ ਕੁ ਮਿਹਨਤ ਕਰਦੇ ਸੀ, ਕਿੰਨੇ ਘੰਟੇ ਜਿਹੜੀ ਪੜ੍ਹਾਈ ਕਰਦੇ ਸੀ?
ਬੇਟੇ ਰਣਜੀਤ ਸਰ ਕੋ ਰਣਜੀਤ ਸਰ।
ਪੜ੍ਹਾਈ ਕਰਦਾ ਸੀਗਾ, ਪਰ ਠੀਕ ਠਾਕ ਹੀ ਕਰਦਾ ਸੀ, ਪਰ ਮਨ ਲਾ ਕੇ ਸਮਝ ਕੇ ਕਰਦਾ ਸੀਗਾ।
ਅੱਛਾ, ਟਿਊਸ਼ਨ ਵਗੈਰਾ ਵੀ ਕੋਈ ਰੱਖੀ ਸੀ?
ਮੈਂ ਟਿਊਸ਼ਨ ਨਹੀਂ ਰੱਖੀ, ਮੈਡਮ ਹੀ ਬਹੁਤ ਆ।
ਚੱਲ ਫਿਰ ਬੰਦ ਕਰ ਦਿਓ।
ਅੱਛਾ।
ਅ, ਅੱਛਾ, ਹੁਣ ਪ- ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਦੱਸਿਆ ਸੀ ਵੀ ਇੰਨੀ ਮਿਹਨਤ ਕੀਤੀ ਜਾਂ ਇੰਨੇ ਨੰਬਰ ਆਉਣੇ, ਜਾਂ ਉਮੀਦ ਸੀਗੀ ਕੋਈ?
ਇਹਨਾਂ ਨੂੰ ਤਾਂ ਘੱਟ ਹੀ ਸੀਗੀ, ਕਹਿੰਦੇ ਮੈਰਿਟ ਤੱਕ ਹੀ ਆਊਗੇ, ਪਰ ਫਸਟ ਆ ਗਈ।
ਅੱਛਾ, ਤੁਹਾਨੂੰ ਉਮੀਦ ਸੀਗੀ?
ਹਾਂਜੀ।
ਮਿਹਨਤ ਕਿੰਨੀ ਕਰਦੇ ਸੀ ਪੜ੍ਹਾਈ ਤੇ, ਕਿੰਨੀ ਕੁ ਟਾਈਮ ਲੈਂਦੇ ਸੀ?
ਦੋ ਤਿੰਨ ਘੰਟੇ ਦਾ ਲਾਉਂਦਾ ਸੀਗਾ ਦਿਨ ਦੇ।
ਕਹਿੰਦੇ ਖੇਡਣ 'ਚ ਕਹਿੰਦੇ ਜ਼ਿਆਦਾ ਧਿਆਨ ਸੀਗਾ।
ਹਾਂਜੀ।
ਪੜ੍ਹਾਈ 'ਚ ਘੱਟ ਸੀ?
ਪੜ੍ਹਾਈ 'ਚ ਵੀ ਸੀਗਾ, ਨਾਲ ਨਾਲ ਖੇਡ।
ਐਂਡ ਟਾਈਮ ਤੇ ਜ਼ਿਆਦਾ ਸੀਗਾ।
ਐਕਚੁਅਲੀ ਡੈਡੀਕੇਸ਼ਨ ਸੀ, ਡੈਡੀਕੇਸ਼ਨ।
time ਤੇ ਜ਼ਿਆਦਾ।
ਹਾਂ।
ਹੁਣ ਅੱਗੇ ਦਾ ਕੀ ਪਲਾਨ ਹੈਗਾ ਤੁਹਾਡਾ?
ਅੱਗੇ ਪੜਾਂਗੇ ਹੋਰ।
ਕੀ ਬਣਨਾ ਬਣਨਾ ਕੀ ਚਾਹੁੰਦੇ ਹੋ?
ਐਲ ਐਲ ਬੀ ਕਰਨੀ ਆ ਅੱਗੇ।
ਐਲ ਐਲ ਬੀ ਕਰਨੀ, ਵਕੀਲ ਬਣਨਾ ਚਾਹੁੰਦੇ ਹੋ?
ਹਾਂਜੀ।
ਅੱਛਾ, ਹੋਰਾਂ ਬ- ਬੱਚਿਆਂ ਨੂੰ ਕੀ ਮੈਸੇਜ ਜਾਂ ਕੀ ਸੁਨੇਹਾ ਜਿਹੜਾ ਦੇਣਾ ਚਾਹੁੰਦੇ ਹੋ?
ਬੇਟਾ ਰਣਜੀਤ ਸਰ ਕੋ ਮੈਸੇਜ।
ਮੈਸੇਜ ਇਹੀ ਆ, ਬਸ ਪੜ੍ਹੋ, ਧਿਆਨ ਲਾ ਕੇ ਪੜ੍ਹੋ ਵਧੀਆ ਅਤੇ ਗੇਮਾਂ ਵੱਲ ਵੀ ਧਿਆਨ ਦਿਓ, ਉਹਦੇ ਨਾਲ ਐਕਸਟਰਾ ਨੰਬਰ ਵੀ ਲੱਗੇ ਆ।
ਠੀਕ।
ਅਤੇ ਬਸ ਆਹੀ ਹੈ।
ਨਾਮ ਨੀਰੂ ਕੋੜਾ ਹੈ। ਮੈਂ B C M Senior Secondary School Focal Point ਦੀ ਪ੍ਰਿੰਸੀਪਲ ਹਾਂ। ਸਾਡੇ ਸਕੂਲ ਦੇ ਬੱਚੇ ਏਕਮਪ੍ਰੀਤ ਨੇ ਪਲੱਸ ਟੂ ਕਮਰਸ 'ਚੋਂ ਟੋਪ ਕੀਤਾ ਹੈ, ਸਟੇਟ ਟੋਪਰ ਹੈ। ਉਹ ਗੱਤਕੇ ਦਾ ਪਲੇਅਰ ਹੈ, ਨੈਸ਼ਨਲ ਪਲੇਅਰ ਹੈ ਔਰ ਸਕੂਲ ਤੋਂ ਬਾਹਰ ਆਊਟ ਆਫ ਸਟੇਟ ਵੀ ਖੇਲਣ ਲਈ ਜਾਂਦਾ ਹੈ ਔਰ ਬੜੇ ਦਿਨ ਉਸ ਮਿਸ ਹੁੰਦੇ ਹਨ ਸਕੂਲ 'ਚੋਂ, ਲੇਕਿਨ ਟੀਚਰਸ ਇਹ 'ਤੇ ਬਹੁਤ ਮਿਹਨਤ ਕਰ ਇਹਦੇ ਉੱਪਰ ਬਹੁਤ ਜ਼ੋਰ ਲਗਾਉਂਦੇ ਸੀ ਔਰ ਬੱਚਾ ਵੀ ਪੂਰੀ ਮਿਹਨਤ ਕਰਦਾ ਸੀ। ਇਸ ਨੂੰ ਪਤਾ ਸੀ ਕਿ ਮੈਂ ਪਲੇਅਰ ਹੋਣ ਦੇ ਨਾਲ ਨਾਲ ਸਟੱਡੀ 'ਤੇ ਫੋਕਸ ਕਰਾਂ।
ਮੈਮ, ਕਿੰਨੇ ਨੰਬਰ ਜਿਹੜੇ ਨੇ ਬੱਚੇ?
ਇਸਨੇ ਪੰਜ ਸੌ ਪੰਜ ਪੰਜ ਸੌ ਦੇ ਵਿੱਚੋਂ ਪੰਜ ਸੌ ਪ੍ਰਾਪਤ ਕੀਤੇ ਹਨ, ਹੰਡਰਡ ਪਰਸੈਂਟ ਇਸ ਦੇ ਮਾਰਕਸ ਹਨ।
ਅੱਛਾ, ਕਿਸ ਤਰ੍ਹਾਂ ਦੇ ਜਿਹੜੇ ਐਫਰਟਸ ਨੇ ਕਰਵਾਏ ਜਾਂਦੇ ਜਾਂ ਕਿਸ ਤਰ੍ਹਾਂ ਦਾ ਜਿਹੜਾ?
ਸਾਡੇ ਸਕੂਲ 'ਚ ਐਕਸਟਰਾ ਕਲਾਸਿਸ ਲੱਗਦੀਆਂ, ਸਵੇਰੇ ਸ਼ਾਮ ਗਰੁੱਪ ਲੱਗਦਾ। ਇਹ ਬੱਚਾ ਪਹਿਲਾਂ ਥੋੜ੍ਹਾ ਜਿਹਾ ਹਲੇ ਇਗਨੋਰ ਕਰਦਾ ਸੀ ਸਟੱਡੀ, ਲੇਕਿਨ ਜਦੋਂ ਨੈਸ਼ਨਲ ਖੇਲ ਕੇ ਆਇਆ, ਇਹਨੂੰ ਪਤਾ ਲੱਗ ਗਿਆ ਕਿ ਮੈਂ ਹੁਣ ਉੱਪਰ ਰਹਿਣਾ ਅਤੇ ਮਿਹਨਤ ਕਰਨ ਲੱਗ ਗਿਆ। ਸਰ ਟੀਚਰਸ ਵੀ ਇਹ 'ਤੇ ਸਪੈਸ਼ਲ ਐਫਰਟਸ ਕਰਦੇ ਸੀ।
ਮੈਡਮ, ਹੋਰਾਂ ਬੱਚਿਆਂ ਨੂੰ ਕੀ ਮੈਸੇਜ ਹੈ ਜਿਸ ਤਰ੍ਹਾਂ
ਦੇਖੋ, ਟੀਚਰਸ ਦਾ ਕਹਿਣਾ ਮੰਨੇ, ਜੇ ਟੀਚਰਸ ਨੂੰ ਓਬੇ ਕਰੇ, ਕੋਈ ਟਿਊਸ਼ਨ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ ਅਤੇ ਉਹ ਪੋਜੀਸ਼ਨ ਪ੍ਰਾਪਤ ਕਰੂਗਾ। ਕੋਈ ਇਹ ਨਹੀਂ ਵੀ ਜੇ ਆਪਾਂ ਕਹੀਏ ਟਿਊਸ਼ਨ ਵਾਲੇ ਕੋਲ ਕੀ ਇੰਜੈਕਸ਼ਨ ਹੈ, ਨਹੀਂ। ਹੋਮਵਰਕ ਡੇਲੀ ਕਰੋ ਅਤੇ ਟੀਚਰ ਦਾ ਕਹਿਣਾ ਮੰਨੋ, ਟੈਸਟ ਦੀ ਤਿਆਰੀ ਕਰੋ ਅਤੇ ਉਹ ਟੋਪਰ। ਬਹੁਤ ਅੱਛਾ ਮਾਹੌਲ ਹੈ, ਬੱਚੇ ਆ ਰਹੇ, ਹੁਣ ਅਸੀਂ ਸੈਲੀਬ੍ਰੇਟ ਕਰਾਂਗੇ, ਢੋਲ ਵਾਲਾ ਅਸੀਂ ਬੁਲਾਇਆ ਹੋਇਆ। ਉਹ ਆ ਗਿਆ ਏਕਮ। ਹਾਂਜੀ, ਉਹ ਦੇਖੋ ਆ ਗਏ। ਹਾਂਜੀ, ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਬੱਚਿਆਂ ਨੂੰ ਬਹੁਤ ਖੁਸ਼ੀ ਹੈ, ਬੱਚੇ ਆ ਰਹੇ ਆ ਸਾਡੇ ਸਕੂਲ ਦੇ।
ਆਓ ਇਹਦੇ ਮੈਡਮ।